ਦੋਸਤੋ, ਮੂਸੇ ਵਾਲੇ ਜੱਟ ਦੇ ਗਾਣੇ ਮੁਰਦੇ ਦੇ ਵਿੱਚ ਵੀ ਜਾਨ ਪਾ ਦਿੰਦੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜੋ ਕਿ ਪਾਕਿਸਤਾਨ ਦੀ ਆ। ਜੀ ਹਾਂ ਦੋਸਤੋ, ਇੱਕ ਹਿਊਂਡਈ ਐਲੈਂਟਰਾ ਕਾਰ, ਜਿਸ ਦੇ ਵਿੱਚ ਉਹਨਾਂ ਨੇ ਸੀ ਐਨ ਜੀ ਗੈਸ ਕਿੱਟ ਲਗਵਾਈ ਹੋਈ ਸੀ, ਤਾਂ ਉਹ ਸਿਲੰਡਰ ਗੱਡੀ ਦੇ ਵਿੱਚ ਪਟਾਕਾ ਮਾਰ ਜਾਂਦਾ ਹੈ ਤੇ ਪਿਛਲੀ ਸੀਟ ਸਾਰੀ ਉੱਡ ਜਾਂਦੀ ਆ ਗੱਡੀ ਦੀ ਤੇ ਸਾਰੀ ਡਿੱਗੀ ਵੀ ਖਤਮ ਹੋ ਜਾਂਦੀ ਆ। ਜਦੋਂ ਬਾਈ ਉਸ ਗੱਡੀ ਨੂੰ ਲੈ ਕੇ ਜਾ ਰਿਹਾ ਹੁੰਦਾ ਆ, ਤਾਂ ਵਿੱਚ ਚੱਲ ਰਹੇ ਹੁੰਦੇ ਨੇ ਉੱਚੀ ਉੱਚੀ ਆਵਾਜ਼ ਦੇ ਵਿੱਚ ਮੂਸੇ ਵਾਲੇ ਜੱਟ ਦੇ ਗਾਣੇ। ਤਾਂ ਕੁਝ ਲੋਕਾਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਕਿਹਾ ਕਿ ਨਵਾਬੀ ਨਹੀਂ ਘਟਣੀ ਚਾਹੀਦੀ, ਸਿੱਧੂ ਦੇ ਗਾਣੇ ਤਾਂ ਇੱਦਾਂ ਹੀ ਵੱਜਣੇ ਚਾਹੀਦੇ ਨੇ। ਕਈਆਂ ਨੇ ਕਿਹਾ ਕਿ power of Sidhu Moosewala song. ਇੱਕ ਵਾਰੀ ਤੁਸੀਂ ਉਹ ਵੀਡੀਓ ਦੇਖੋ, ਫਿਰ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਤਾਂ ਤੁਸੀਂ ਦੇਖ ਹੀ ਲਿਆ ਹੈ ਸਿੱਧੂ ਮੂਸੇਵਾਲੇ ਦਾ ਕਿੰਨਾ ਜ਼ਿਆਦਾ ਕਰੇਜ਼ ਆ ਪਾਕਿਸਤਾਨ ਦੇ ਵਿੱਚ। ਗੱਡੀ ਪੂਰੀ ਖਤਮ ਹੋਈ ਵੀ ਆ, ਪਰ ਅੰਦਰ ਬਾਈ ਨੇ ਗਾਣੇ ਸਿੱਧੂ ਮੂਸੇਵਾਲੇ ਦੇ ਚਲਾਏ ਹੋਏ ਨੇ। ਇੱਕ ਲਾਈਕ ਬਣਦਾ ਆ, ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।